ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਵੀਂ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਖਸਤਾ ਮੱਠੀ, ਤੇ ਜਿਹੜੀ ਕਿ ਚਾਹ ਦੇ ਨਾਲ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਤੇ ਬਿਲਕੁਲ ਘਰ ਦੇ ਸਾਦੇ ਸਮਾਨ ਤੋਂ ਬਣਦੀ ਹੈ। ਤੇ ਆਪਾਂ ਇਹ ਕਿਵੇਂ ਬਣਾਈ ਹੈ ਤੇ ਕੀ ਕੀ ਇਹਦੇ ਵਿੱਚ ਯੂਜ਼ ਕੀਤਾ, ਤੁਹਾਨੂੰ ਪੂਰੀ ਵੀਡੀਓ ਵਿੱਚ ਸਾਰਾ ਦੱਸਾਂਗੇ। ਵੀਡੀਓ ਤੁਸੀਂ ਸਕਿਪ ਨਾ ਕਰਿਓ। ਸਭ ਤੋਂ ਪਹਿਲਾਂ ਤੁਸੀਂ ਇੱਕ ਖਾਲੀ ਬਰਤਨ ਲੈ ਲੈਣਾ, ਫਿਰ ਉਹਦੇ ਵਿੱਚ ਇੱਕ ਕੌਲੀ ਮੈਦੇ ਦੀ ਪਾ ਲਿਓ, ਦੋ ਸਪੂਨ ਵੱਡੇ ਤੁਸੀਂ ਕਣਕ ਦਾ ਆਟਾ ਪਾ ਲੈ ਲੈਣਾ ਤੇ ਦੋ ਛੋਟੇ ਸਪੂਨ ਤੁਸੀਂ ਸੂਜੀ ਦੇ ਇਹਦੇ ਵਿੱਚ ਪਾ ਲੈਣੇ ਆ। ਫਿਰ ਇੱਕ ਚਮਚ ਆਪਾਂ ਪਾਵਾਂਗੇ ਇਹਦੇ ਵਿੱਚ ਨਾਰੀਅਲ ਦਾ ਬੁਰਾਦਾ, ਉਹ ਤੁਸੀਂ ਜ਼ਰੂਰ ਪਾਇਓ, ਟੇਸਟ ਬਹੁਤ ਵਧੀਆ ਆਉਂਦਾ। ਫਿਰ ਆਪਾਂ ਇੱਕ ਸਪੂਨ ਇਹਦੇ ਵਿੱਚ ਪਾਇਆ ਜੀ ਸੌਂਫ ਦਾ, ਦਰਦਰੀ ਤੁਸੀਂ ਪੀਸ ਲੈਣੀ ਹੈ। ਥੋੜ੍ਹੀ ਜਿਹੀ ਆਪਾਂ ਪਾਇਆ ਇਲਾਇਚੀ ਪਾਊਡਰ ਤੇ ਫਿਰ ਇਹਦੇ ਵਿੱਚ ਆਪਾਂ ਪਾਏ ਡਰਾਈ ਫਰੂਟ, ਆਪਾਂ ਕਾਜੂ ਤੇ ਬਦਾਮ ਥੋੜ੍ਹੇ ਜਿਹੇ ਬਰੀਕ ਪੀਸ ਲਏ। ਫਿਰ ਇਹਦੇ ਵਿੱਚ ਅੱਧੀ ਕੌਲੀ ਤੋਂ ਥੋੜ੍ਹਾ ਜਿਹਾ ਜ਼ਿਆਦਾ ਆਪਾਂ ਪੀਸੀ ਹੋਈ ਮਿਸ਼ਰੀ ਪਾਈ ਹੈ। ਜੇ ਤੁਹਾਡੇ ਕੋਲ ਇਹ ਨਾ ਹੋਵੇ ਤਾਂ ਤੁਸੀਂ ਖੰਡ ਨੂੰ ਬਰੀਕ ਪੀਸ ਲੈਣਾ। ਫਿਰ ਇਹਦੇ ਵਿੱਚ ਆਪਾਂ ਦੋ ਵੱਡੇ ਸਪੂਨ ਦੇਸੀ ਘਿਓ ਦੇ ਪਾਏ ਹੈ। ਇਹਦੇ ਆਪਾਂ ਮੋਣ ਬਣਾਵਾਂਗੇ। ਮੋਣ ਜੇ ਵਧੀਆ ਹੋਊਗਾ ਤਾਂ ਹੀ ਜਿਹੜੀ ਇਹ ਮੱਠੀ ਹੈ ਉਹ ਖਸਤਾ ਬਣੂਗੀ। ਫਿਰ ਇਹਦੇ ਵਿੱਚ ਤੁਸੀਂ ਥੋੜ੍ਹਾ ਥੋੜ੍ਹਾ ਪਾਣੀ ਲੈ ਕੇ ਉਹਨੂੰ ਗੁੰਨ ਲੈਣਾ ਹੈਗਾ ਤੇ ਇਹਦੇ ਵਿੱਚ ਇੱਕਦਮ ਜ਼ਿਆਦਾ ਪਾਣੀ ਨਾ ਪਾਇਓ, ਕਿਉਂਕਿ ਇਹਦੇ ਵਿੱਚ ਆਪਾਂ ਚੀਨੀ ਪਾਈ ਹੈ, ਉਹ ਥੋੜ੍ਹਾ ਜਿਹਾ ਪਾਣੀ ਛੱਡ ਜਾਂਦੀ ਹੈ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੁਸੀਂ ਇੱਕ ਦੋ ਮਿੰਟ ਦੇ ਲਈ ਇਹਨੂੰ ਗੁੰਨ ਲੈਣਾ ਤੇ ਜ਼ਿਆਦਾ ਸਖਤ ਨਾ ਹੋਵੇ ਤੇ ਢਿੱਲਾ ਨਾ ਹੋਵੇ, ਸੌਫਟ ਜਿਹਾ ਇਹ ਆਟਾ ਹੋਣਾ ਚਾਹੀਦਾ ਹੈਗਾ। ਉਸ ਤੋਂ ਬਾਅਦ ਆਪਾਂ ਇਹਨੂੰ ਇਹਦੇ ਲਈ ਇਹਦਾ ਜਿਹੜਾ ਡੋ ਸੀ ਉਹ ਤਿਆਰ ਕਰ ਲਿਆ ਚੰਗੀ ਤਰ੍ਹਾਂ। ਫਿਰ ਆਪਾਂ ਇਹਨੂੰ ਇੱਕ ਸਾਈਡ ਤੇ ਲਗਾ ਕੇ ਪੰਦਰਾਂ ਵੀਹ ਮਿੰਟਾਂ ਦੇ ਲਈ ਰੈਸਟ ਤੇ ਰੱਖ ਦਾਂਗੇ ਤੇ ਇਹਨੂੰ ਤੁਸੀਂ ਕਿਸੇ ਪੌਣੇ ਨਾਲ ਢੱਕ ਦੇਣਾ। ਹਲਕਾ ਜਿਹਾ ਇਹਦੇ ਉੱਤੇ ਤੁਸੀਂ ਗਿੱਲਾ ਹੱਥ ਲਗਾ ਦਿਓ ਤਾਂ ਕਿ ਇਹ ਸੁੱਕੇ ਨਾ, ਗਰਮੀ ਦਾ ਮੌਸਮ ਜਿਹਾ ਚੱਲ ਰਿਹਾ। ਤੇ ਉਸ ਤੋਂ ਬਾਅਦ ਆਪਾਂ ਕੀ ਕਰਾਂਗੇ, ਇੱਕ ਕੜਾਈ ਦੇ ਵਿੱਚ ਤੇਲ ਨੂੰ ਗਰਮ ਰੱਖ ਦਾਂਗੇ। ਤੁਸੀਂ ਕੋਈ ਮਰਜ਼ੀ ਆਇਲ ਵਰਤਿਓ ਜਿਹੜਾ ਤੁਸੀਂ ਕਿਚਨ ਦੇ ਵਿੱਚ ਯੂਜ਼ ਕਰਦੇ ਹੋਗੇ। ਤੇ ਫਿਰ ਆਪਾਂ ਇਹਨੂੰ ਪੰਦਰਾਂ ਵੀਹ ਮਿੰਟਾਂ ਤੱਕ ਫੇਰ ਦੁਬਾਰਾ ਥੋੜ੍ਹਾ ਜਿਹਾ ਆਪਾਂ ਇਹਨੂੰ ਮੁੱਕੀ ਦੇ ਦਾਂਗੇ ਇਹਦੀ ਤੇ ਇਹਨੂੰ ਸੈੱਟ ਕਰਕੇ ਰੱਖ ਲਾਂਗੇ। ਤੇ ਫਿਰ ਆਪਾਂ ਇਹਦਾ ਇੱਕ ਪੇੜਾ ਜਿਹਾ ਬਣਾ ਲਾਂਗੇ ਮੋਟਾ ਜਿਹਾ, ਤੇ ਉਹਨੂੰ ਬਣਾਉਣ ਤੋਂ ਬਾਅਦ ਇਸੇ ਤਰੀਕੇ ਨਾਲ ਇਹ ਹੋਊਗਾ। ਤੇ ਇਹ ਥੋੜ੍ਹੀ ਜਿਹੀ ਵੇਲਣ ਵਿੱਚ ਇਹਨੂੰ ਦਿੱਕਤ ਆਉਂਦੀ ਹੈ ਕਿਉਂਕਿ ਇਹ ਸੌਫਟ ਹੁੰਦਾ, ਇਹਦੇ ਵਿੱਚ ਚੀਨੀ ਪਾਈ ਹੈ ਤੇ ਖਿੱਲਰ ਜਾਂਦਾ ਛੇਤੀ। ਤੇ ਉਸ ਤੋਂ ਬਾਅਦ ਆਪਾਂ ਇਹਦੇ ਲਈ ਪੇਪਰ ਲਿਆ ਹੈਗਾ, ਤੁਸੀਂ ਕੁਛ ਵੀ ਯੂਜ਼ ਕਰ ਸਕਦੇ ਹੋ, ਪੌਣੇ ਤੇ ਵੀ ਰੱਖ ਕੇ ਇਹਨੂੰ ਬਣਾ ਸਕਦੇ ਹੋ, ਪਰ ਇਹ ਸਾਈਡਾਂ ਤੋਂ ਫਿਰ ਵੀ ਫਟ ਜਾਂਦੀ ਹੈ। ਪਰ ਫਿਰ ਵੀ ਆਪਾਂ ਇਹਨੂੰ ਪਿਆਰ ਨਾਲ ਹਲਕਾ ਜਿਹਾ ਵੇਲ ਲੈਣਾ, ਕਿਉਂਕਿ ਉਸ ਤੋਂ ਬਾਅਦ ਤਾਂ ਆਪਾਂ ਇਹਦੇ ਵਿੱਚੋਂ ਜਿਹੜੇ ਪੀਸ ਆ ਉਹ ਕੱਟ ਕੇ ਹੀ ਬਾਹਰ ਕੱਢ ਲੈਣੇ ਆ। ਤੁਸੀਂ ਕੋਈ ਵੀ ਬੋਤਲ ਦਾ ਢੱਕਣ ਲੈ ਲਿਓ ਜਾਂ ਤੁਹਾਡੇ ਕੋਲ ਕੋਈ ਵੀ ਛੋਟੀ ਜਿਹੀ ਚੀਜ਼ ਹੋਵੇ ਤਾਂ ਤੁਸੀਂ ਉਹਦੇ ਨਾਲ ਇਹਦੀ ਕਟਿੰਗ ਹੈ ਜਿਹੜੀ ਉਹ ਕਰ ਸਕਦੇ ਹੋ। ਜਿਹੜਾ ਮਰਜ਼ੀ ਤਰੀਕਾ ਤੁਸੀਂ ਇਹਦੇ ਵਿੱਚ ਕਟਿੰਗ ਦਾ ਵਰਤ ਲਿਓ। ਆਪਾਂ ਛੋਟੇ ਛੋਟੇ ਗੋਲ ਜਿਹੇ ਪੀਸ ਕੱਢ ਲਏ ਕਿਉਂਕਿ ਬੱਚੇ ਵੀ ਇਸ ਤਰੀਕੇ ਦੀਆਂ ਚੀਜ਼ਾਂ ਖਾ ਕੇ ਖੁਸ਼ ਹੁੰਦੇ ਆ। ਤੇ ਉਸ ਤੋਂ ਬਾਅਦ ਫਿਰ ਆਪਾਂ ਆਟੇ ਨੂੰ ਇਕੱਠਾ ਕਰ ਲਾਂਗੇ ਤੇ ਦੁਬਾਰਾ ਉਸੇ ਤਰ੍ਹਾਂ ਹੀ ਵੇਲ ਲਾਂਗੇ। ਇਸੇ ਤਰ੍ਹਾਂ ਆਪਾਂ ਸਭ ਤੋਂ ਪਹਿਲਾਂ ਇਹ ਸਾਰਿਆਂ ਨੂੰ ਤਿਆਰ ਕਰਤਾ ਤੇ ਜਿਹੜਾ ਤੇਲ ਸੀ ਆਪਣਾ, ਉਹ ਗੈਸ ਤੇ ਸੋ ਸਲੋ ਫਲੇਮ ਤੇ ਰੱਖਿਆ ਹੋਇਆ ਸੀਗਾ ਤੇ ਜਿਹੜੀ ਲਾਸਟ ਤੇ ਆਪਣੇ ਕੋਲੇ ਥੋੜਾ ਜਿਹਾ ਆਟਾ ਬਚ ਗਿਆ ਤਾਂ ਉਹਦੀ ਆਪਾਂ ਇੱਕ ਛੋਟੀ ਜਿਹੀ ਮੱਠੀ ਹੈ ਜਿਹੜੀ ਉਹ ਤਿਆਰ ਕਰ ਲਈ ਇਸੇ ਤਰੀਕੇ ਨਾਲ। ਤੇ ਐਨੇ ਹੀ ਕੜਾਈ ਦੇ ਵਿੱਚ ਤੇਲ ਹੋ ਗਿਆ ਗਰਮ। ਤੇਲ ਨੂੰ ਤੁਸੀਂ ਜ਼ਿਆਦਾ ਗਰਮ ਨਹੀਂ ਕਰਨਾਗਾ, ਇੱਕ ਵਾਰੀ ਇੱਕੋ ਹੀ ਪੀਸ ਪਾ ਕੇ ਤੁਸੀਂ ਦੇਖ ਲੈਣਾ ਵੀ ਇਹ ਕਿੰਨੀ ਕੀ ਗਰਮ ਹੈ, ਕਿਉਂਕਿ ਜੇ ਜ਼ਿਆਦਾ ਕਰੋਗੇ ਤਾਂ ਅੰਦਰੋਂ ਇਹ ਕੱਚੀ ਰਹਿ ਜਾਊਗੀ ਤੇ ਬਾਹਰੋਂ ਇਹਨੇ ਕਾਲਾ ਹੋ ਜਾਣਾ ਹੈਗਾ। ਤੇ ਇਹ ਉਸੇ ਤਰੀਕੇ ਨਾਲ ਆਪਾਂ ਇਹ ਥੋੜੇ ਜਿਹੇ ਤੇਲ ਗਰਮ ਦੇ ਵਿੱਚ ਪਾਉਣੀ ਹੈ ਤੇ ਗੈਸ ਨੂੰ ਜਿਹੜਾ ਸਲੋ ਫਲੇਮ ਦੇ ਉੱਪਰ ਰੱਖਣਾ ਤਾਂ ਕਿ ਇਹ ਹੌਲੀ ਹੌਲੀ ਬਣ ਕੇ ਤਿਆਰ ਹੋਣ। ਤਿੰਨ ਚਾਰ ਮਿੰਟਾਂ ਦੇ ਵਿੱਚ ਇਹ ਹੌਲੀ ਹੌਲੀ ਤਿਆਰ ਹੋ ਜਾਂਦੀਆਂ ਹੈਗੀਆਂ। ਇਹਦਾ ਇੱਕ ਵਾਰੀ 'ਚ ਜਿੰਨੀਆਂ ਆਪਾਂ ਪਾਈਆਂ ਹੁੰਦੀਆਂ ਹੈਗੀਆਂ, ਤੇ ਉਸ ਤੋਂ ਬਾਅਦ ਆਪਾਂ ਇਹਨਾਂ ਦੀ ਹੌਲੀ ਹੌਲੀ ਉਲਟ ਫੁਲਟ ਕਰ ਦਾਂਗੇ। ਇੱਕੇਦਮ ਤੁਸੀਂ ਨਾ ਕਰਿਓ, ਕਿਉਂਕਿ ਉਦੋਂ ਇਹ ਟੁੱਟ ਜਾਣਗੀਆਂ। ਤੇ ਫਿਰ ਆਪਾਂ ਇਹਨੂੰ ਹਲਕਾ ਹਲਕਾ ਹਿਲਾਉਂਦੇ ਰਹੇ ਤੇ ਫਿਰ ਇਹਨੂੰ ਆਪਾਂ ਕੱਢ ਲਾਂਗੇ ਜੀ ਹੁਣ ਬਾਹਰ। ਤੇ ਦੇਖੋ, ਬਹੁਤ ਹੀ ਵਧੀਆ ਮੱਠੀਆਂ ਤਿਆਰ ਹੋ ਗਈਆਂ। ਜ਼ਰੂਰੀ ਨਹੀਂ ਕਿ ਗਰਮੀਆਂ ਵਿੱਚ ਹਰੇਕ ਨੂੰ ਠੰਡਾ ਹੀ ਪਸੰਦ ਹੋਵੇ, ਬਹੁਤ ਲੋਕ ਇਹੋ ਜਿਹੇ ਵੀ ਹੁੰਦੇ ਆ ਜਿਨ੍ਹਾਂ ਨੂੰ ਚਾਹ ਗਰਮੀ ਦੇ ਵਿੱਚ ਓਨੀ ਵਧੀਆ ਲੱਗਦੀ ਹੈ ਤੇ ਚਾਹ ਨਾਲ ਖਾਣ ਨੂੰ ਹਰ ਟਾਈਮ ਕੁਛ ਨਾ ਕੁਛ ਆਪਾਂ ਨੂੰ ਚਾਹੀਦਾ, ਤੇ ਉਸ ਲਈ ਆਪਾਂ ਇਹਨੂੰ ਮਹੀਨੇ ਭਰ ਲਈ ਸਟੋਰ ਕਰਕੇ ਰੱਖ ਸਕਦੇ ਹਾਂ। ਇੱਕ ਵਾਰੀ ਮੇਰੇ ਕਹਿਣ ਤੇ ਮੱਠੀਆਂ ਨੂੰ ਤੁਸੀਂ ਜ਼ਰੂਰ ਬਣਾਇਓ, ਇੰਨੀਆਂ ਜ਼ਿਆਦਾ ਟੇਸਟੀ ਬਣਦੀਆਂ ਕਿ ਤੁਹਾਡਾ ਬਾਰ-ਬਾਰ ਦਿਲ ਕਰੂਗਾ। ਹੁਣ ਆਪਾਂ ਇਹਨੂੰ ਇੱਕ ਬਾਕਸ ਦੇ ਵਿੱਚ ਸਟੋਰ ਕਰਕੇ ਰੱਖ ਦਾਂਗੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਤੁਸੀਂ ਫੋਲੋ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।